ਸੱਤ ਮੈਂਬਰੀ ਕਮੇਟੀ ਜਿਹੜੀ ਤਖਤ ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦੀ ਸਰਮੌਰ ਸੰਸਥਾ, ਉਹਦੇ ਵੱਲੋਂ ਇਹ ਸੱਤ ਮੈਂਬਰੀ ਕਮੇਟੀ ਦਾ ਐਲਾਨ ਕੀਤਾ ਗਿਆ ਸੀ। ਅਸੀਂ ਸਾਰੇ ਮੈਂਬਰ ਸ੍ਰੀ ਅਕਾਲ ਤਖਤ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਟਰਸਟ ਕਰਕੇ ਇਹ ਸੱਤ ਮੈਂਬਰੀ ਕਮੇਟੀ ਬਣਾਈ ਆ। ਸੋ ਅੱਜ ਇਹ ਮੀਟਿੰਗ ਇੱਥੇ ਬੈਠ ਕੇ ਸਾਰੀ ਹੋਈ ਆ, ਚੰਗੇ ਮਾਹੌਲ ਦੇ ਵਿੱਚ ਸਾਰਿਆਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਆ, ਕਿਉਂਕਿ ਸਿੰਘ ਸਾਹਿਬ ਦਾ ਆਦੇਸ਼ ਭਰਤੀ ਪ੍ਰਕਿਰਿਆ ਪ੍ਰਾਰੰਭ ਕਰਨ ਦਾ ਤੇ ਪਲੱਸ ਜਿਹੜਾ ਉਚੇਚੇ ਤੌਰ ਤੇ ਉਹਨਾਂ ਦਾ ਜਿਹੜਾ ਇੱਕ ਆਦੇਸ਼ ਆ, ਅਸੀਂ ਉਹ ਆਦੇਸ਼ ਨੂੰ ਵੀ ਬੈਠ ਕੇ ਪੜਚੋਲ ਕੀਤੀ ਆ। ਉਹ ਸੀਗਾ ਵੀ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਹੋ ਕੇ ਚੱਲਣ ਦਾ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਆਹ ਜਿਹੜਾ ਪੈਂਡਾ ਵਿਖਰਿਆ ਆ, ਇਹਦੇ ਵਿੱਚ ਕੌਮ ਇੱਕ ਥਾਂ ਇਕੱਠੀ ਹੋਵੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਤੇ ਆਗੂ ਸਾਹਿਬਾਨ ਆ, ਸਾਰਿਆਂ ਨੂੰ welcome ਆ। ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨ, ਤਾਂ ਜੋ ਕੌਮ ਦੀ ਜਿਹੜੀ ਦਿੱਖ ਆ ਉਹ ਨਿੱਗਰ ਤੇ ਨਰੋਈ ਬਣ ਸਕੇ। ਸੋ ਅੱਜ ਇਹ ਸਾਰੀਆਂ ਵਿਚਾਰਾਂ ਹੁਕਮਨਾਮੇ ਦੀ ਲਾਈਟ ਦੇ ਵਿੱਚ, ਹੁਕਮਨਾਮੇ ਦੇ ਹੋਏ ਆਦੇਸ਼ ਅਨੁਸਾਰ ਇਹ ਸਾਰੀ ਬੈਠ ਕੇ ਡਿਸਕਸ ਹੋਈ ਆ। ਮੈਂ ਸਾਰੇ ਹੀ ਛੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਹੜਾ ਸਮਾਂ ਕੱਢ ਕੇ ਆਏ ਵੀ ਆ ਤੇ ਆਪਣੇ ਕੀਮਤੀ ਵਿਚਾਰ ਵੀ ਦਿੱਤੇ ਆ। ਮੈਂ ਕੋਈ ਤੁਹਾਡੇ ਜਿਹੜੇ ਪ੍ਰੈਸ ਕਾਨਫਰੰਸ ਆ ਜਿਹੜੀ ਮੈਂ ਇੱਕ ਜਾਰੀ ਕਰਨੀ ਆ, ਸਵਾਲ ਜਵਾਬ ਦੇ ਮੈਂ ਜਿਹੜੇ ਕੋਈ ਨਹੀਂ ਕਰਨੇ ਤੁਹਾਡੇ, ਮੈਂ ਤੁਹਾਨੂੰ ਤਾਂ ਪਹਿਲਾਂ ਵੀ ਕਿਹਾ ਸੀ, ਸਿਰਫ ਆ ਜਿਹੜਾ ਅੱਜ ਬੈਠ ਕੇ ਫੈਸਲਾ ਹੋਇਆ, ਇਹਦੇ ਉੱਤੇ ਤੁਹਾਨੂੰ ਫੋਕਸ ਕਰਨਾ ਚਾਹੁੰਦਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਮਿਤੀ 2/12/2024 ਨੂੰ ਹੋਏ ਆਦੇਸ਼ ਅਨੁਸਾਰ ਸੱਤ ਮੈਂਬਰੀ ਕਮੇਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਦਾ ਹੁਕਮ ਹੋਇਆ ਸੀ, ਹੋ ਗਿਆ ਹੈ।
ਕੀ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਨੂੰ ਹੋਏ ਹੁਕਮ ਅਨੁਸਾਰ ਭਰਤੀ ਪ੍ਰਕਿਰਿਆ ਪ੍ਰਾਰੰਭ ਕਰਨਾ ਚਾਹੁੰਦਾ ਹੈ? ਇਸ ਵਾਸਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਵਰਕਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਮਿਤੀ 11/2/2025 ਨੂੰ ਬਹਾਦਰਗੜ੍ਹ ਵਿਖੇ ਬੈਠਕ ਵਿੱਚ ਬੈਠਣ ਦਾ ਸੱਦਾ ਦਿੰਦਾ ਹੈ। ਇਹ ਅੱਜ ਬੈਠ ਕੇ ਫੈਸਲਾ ਹੋਇਆ ਕਿ ਜਿਹੜੇ ਸਾਡੇ ਵਰਕਿੰਗ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦੇ, ਉਹ 11 ਤਰੀਕ ਨੂੰ ਬੈਠਕ ਦੇ ਵਿੱਚ ਸਾਡੇ ਸੱਤਾਂ ਦੇ ਨਾਲ ਬੈਠਣਗੇ ਤੇ ਬੈਠ ਕੇ ਜਿਹੜਾ ਆ ਇਹ ਸਾਰਾ ਫਿਰ ਉਹ ਡਿਸਕਸ ਕੀਤਾ ਜਾਊਗਾ। ਉਸ ਤੋਂ ਬਾਅਦ ਫਿਰ ਅਗਲੀ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਫੇਰ ਕਰਾਂਗੇ।
ਇਹ ਸਾਰੀ ਸੱਤ ਮੈਂਬਰੀ ਕਮੇਟੀ ਨੂੰ ਦਿੱਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਕਿਰਿਆ ਨੂੰ ਲੈ ਕੇ, ਭਰਤੀ ਪ੍ਰਕਿਰਿਆ ਨੂੰ ਲੈ ਕੇ। ਹੁਣ ਜਿਹੜਾ ਇਸ ਕਮੇਟੀ ਦੀ ਮੀਟਿੰਗ ਵਿੱਚ ਬੜੇ ਵਿਸਤਾਰ ਦੇ ਨਾਲ ਇਹ ਸਾਰਾ ਡਿਸਕਸ ਹੋਇਆ ਤੇ ਫੈਸਲਾ ਇਹ ਹੋਇਆ ਕਿ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ, ਉਹਨਾਂ ਤੋਂ ਇਹ ਪੁੱਛਣਾ ਆ ਜਾਂ ਉਹਨਾਂ ਨੂੰ ਪੁੱਛਿਆ ਹੋਇਆ, ਚਲੋ ਮੀਡੀਆ ਰਾਹੀਂ ਗੱਲ ਚੱਲ ਜਾਣੀ ਆ, ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਲੇ ਜਿਹੜੀ ਸੱਤ ਮੈਂਬਰੀ ਕਮੇਟੀ ਆ, ਇਹਦੇ ਰਾਹੀਂ ਜਿਹੜੀ ਭਰਤੀ ਪ੍ਰਕਿਰਿਆ ਆ ਉਹਨੂੰ ਆਰੰਭ ਕਰਨ ਦਾ ਜਾਂ ਪ੍ਰਾਰੰਭ ਕਰਨ ਦਾ, ਉਹਨੂੰ ਸ਼ੁਰੂ ਕਰਨ ਦਾ, ਕੀ ਤੁਸੀਂ ਉਸ ਗੱਲ ਨਾਲ ਸਹਿਮਤ ਹੋ? ਜੇ ਉਹ ਸਹਿਮਤ ਹੋਣਗੇ ਤੇ ਸੱਤ ਮੈਂਬਰੀ ਕਮੇਟੀ ਆਪਣਾ ਭਰਤੀ ਪ੍ਰਕਿਰਿਆ ਆਰੰਭ ਕਰੂਗੀ।
ਸਰ, ਕੀ ਦੁਬਾਰਾ ਤੋਂ
ਜਿਵੇਂ ਅੱਜ
ਸਰ, ਜਿਹੜੀ ਪਹਿਲਾਂ ਭਰਤੀ ਕੀਤੀ ਗਈ
ਕੀਤੀ ਜਾਵੇਗੀ? ਦੁਬਾਰਾ ਤੋਂ ਕੀਤੀ ਜਾਵੇਗੀ?
ਲੰਬੇ ਸਮੇਂ ਬਾਅਦ ਮੀਟਿੰਗ
ਸੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ
ਜਿਹੜੀ ਪਿਛਲੀ
ਹੋਈ ਹੈ।
ਤੁਸੀਂ?
ਪ੍ਰਕਿਰਿਆ ਹੈਗੀ, ਉਸ ਦੇ ਬਾਬਤ ਕੀ ਗੱਲਬਾਤ ਹੋਈ ਹੈਗੀ ਜਿਹੜੀ ਹੋ ਚੁੱਕੀ ਹੈਗੀ?
ਦੇਖੋ, ਜਿਹੜਾ ਇਹ ਫੈਸਲਾ ਹੋਇਆ, ਜਿਹੜਾ ਮਤਾ ਪਾਇਆ ਆ ਵੀ ਜੇ ਅਕਾਲੀ ਦਲ ਜੋ ਹੁਕਮ ਹੋਏ ਨੇ ਆਪਣੇ ਅਕਾਲ ਤਖਤ ਸਾਹਿਬ ਤੋਂ, ਜੇ ਉਹਨਾਂ ਦੀ ਪਾਲਣਾ ਕਰਦੇ ਹੋਏ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦਿੰਦੇ ਆ ਤੇ ਸਾਰੀ ਭਰਤੀ ਪ੍ਰਕਿਰਿਆ ਨੂੰ ਪ੍ਰਾਰੰਭ
ਦੁਬਾਰਾ, ਹਾਂ,
ਦੁਬਾਰਾ ਤੋਂ।
ਕਰਨ ਦਾ ਮੰਨਦੇ ਨੇ, ਸਵੀਕਾਰ ਕਰਦੇ ਨੇ, ਫਿਰ ਤਾਂ ਇਹ ਜਿਹੜੀ ਭਰਤੀ ਪ੍ਰਕਿਰਿਆ ਸਾਰੀ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਹੋਊਗੀ।
ਦੁਬਾਰਾ ਤੋਂ।
ਜਿਵੇਂ ਅੱਜ ਕਾਫੀ ਲੰਬੇ ਸਮੇਂ ਬਾਅਦ ਮੀਟਿੰਗ ਹੋਈ ਹੈ, ਕੀ ਲੱਗਦਾ ਨਹੀਂ ਕਿ ਦੇਰੀ ਹੋ ਗਈ ਜੀ?
ਜਿਹੜੀ ਪਹਿਲੀ ਉਹ ਭੰਗ ਕੀਤੀ ਜਾਊਗੀ ਜੀ? ਜਿਹੜੀ ਸਰ, ਜਿਹੜੀ ਇੱਕ ਮਿੰਟ, ਜਿਹੜੀ ਪਹਿਲਾਂ ਕੀਤੀ ਗਈ ਉਹ ਭੰਗ ਕੀਤੀ ਜਾਊਗੀ ਜੀ?
ਤੁਸੀਂ ਇਸ ਜਿਹੜਾ ਮੈਂ ਕਹਿ ਕੇ ਹਟਿਆ ਆ, ਜਦ ਆਰੰਭ ਹੀ ਸੱਤ ਮੈਂਬਰੀ ਕਮੇਟੀ ਨੇ ਕਰਨੀ ਆ ਭਰਤੀ ਪ੍ਰਕਿਰਿਆ, ਤੇ ਪਹਿਲੀ ਜਿਹੜੀ ਹੈਗੀ ਆ ਭਰਤੀ ਆ, ਉਹ ਤਾਂ ਵਿੱਚ ਆਉਂਦੀ ਨਹੀਂ ਹੈਗੀ ਇੱਦਾਂ।
ਜੀ ਜੀ, ਠੀਕ ਹੈ ਜੀ।
ਉਹਨੂੰ ਰੱਦ ਸਮਝਿਆ ਜਾਏਗਾ ਜੀ?
ਚਲੋ ਉਹ ਤਾਂ ਦੇਖੋ ਤੁਸੀਂ ਉਹਦਾ ਕਰਨਾ, ਮੀਡੀਆ ਨੇ ਉਹਦਾ ਮਤਲਬ ਕੱਢਣਾ ਆ, ਪਰ ਜੇ ਆਰੰਭ ਹੀ ਨਵੇਂ ਸਿਰੇ ਤੋਂ ਹੋਣੀ ਆ, that means ਇਹ ਸਾਰਾ ਕੁਝ ਸੱਤ ਮੈਂਬਰੀ ਕਮੇਟੀ ਦੀ ਦੇਖ ਰੇਖ ਹੇਠ ਹੀ ਸ਼ੁਰੂ ਹੋਊਗਾ।
2 ਤਰੀਕ ਨੂੰ ਕਿਹਾ ਸੀਗਾ ਚੁੱਲ੍ਹੇ ਸਾਂਝੇ ਕਰਨ ਦੀ ਗੱਲ ਕਰੀ ਸੀ, ਪਰ ਉਹ ਹੋਏ ਨਹੀਂ। ਉਹ ਉਸੇ ਤਰ੍ਹਾਂ ਜਿਹੜਾ ਹੈਗਾ ਹਾਲੇ ਵੀ ਜਿਹੜਾ ਫ੍ਰਿਕਸ਼ਨ ਦੋਨੋਂ ਧਿਰਾਂ ਦੇ ਵਿੱਚ ਹੈ।
ਹੁਣ ਲੱਗਦਾ ਕਿ ਚੁੱਲ੍ਹੇ ਸਾਂਝੇ ਹੋ ਜਾਣਗੇ ਜੀ?
ਦੇਖੋ, ਗੱਲ ਇਹ ਵੀ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ, ਸਾਰਾ ਪੰਥ ਇਕੱਠਾ ਹੋਣਾ ਚਾਹੀਦਾ।
ਉਹੀ।
ਇਹ 'ਚ ਕਿਸੇ ਨੂੰ ਵੀ ਕੋਈ ਆਪਣਾ ਜਿਹੜਾ ਜਿੱਦ ਜਾਂ ਹੱਠ ਨਹੀਂ ਕਰਨਾ ਚਾਹੀਦਾ।
ਜੋ 2 ਤਰੀਕ ਦੇ ਜਦੋਂ ਫੈਸਲੇ ਆਏ ਸੀਗੇ, ਅਗਰ ਉਹ ਸਾਰੀ ਸਮੁੱਚੀ ਅਕਾਲੀ ਲੀਡਰਸ਼ਿਪ ਪ੍ਰਵਾਨ ਕਰ ਲੈਂਦੀ ਤੇ ਏਕਤਾ ਦਾ ਰਾਹ ਖੁੱਲ੍ਹ ਗਿਆ ਸੀਗਾ, ਲੇਕਿਨ ਉਹਨਾਂ ਨੇ ਨਹੀਂ ਪ੍ਰਵਾਨ ਕੀਤੇ, ਇਸ ਕਰਕੇ ਸਾਰੀ ਦੁਵਿਧਾ ਪੈਦਾ ਹੋਈ ਆ। 2 ਤਰੀਕ ਦੇ ਆਪਣੇ ਜਿਹੜੇ ਹੁਕਮਨਾਮੇ ਆ, ਹਰ ਇੱਕ ਆਪਣੇ ਪੰਥਕ ਆਗੂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸੁਹਿਰਦ ਲੀਡਰਾਂ ਨੂੰ ਉਹ ਇਨ ਬਿਨ ਉਹਦੇ ਮੰਨਣੇ ਚਾਹੀਦੇ ਆ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ।
ਅੱਜ ਦੀ ਮੀਟਿੰਗ ਦਾ ਸਾਰਾ ਵਿਚਾਰ ਵਟਾਂਦਰਾ ਹੋਇਆ। ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜੋ 7 ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦੇ ਲਈ ਉਹਨਾਂ ਦੀ ਪ੍ਰਕਿਰਿਆ, ਭਰਤੀ ਪ੍ਰਕਿਰਿਆ ਆਰੰਭ ਕਰਾਉਣ ਲਈ ਬਣਾਈ ਗਈ ਸੀ ਤੇ ਨਿਗਰਾਨੀ ਕਰਨ ਦੇ ਲਈ, ਤੇ ਉਸ ਸਬੰਧ ਦੇ ਵਿੱਚ ਅੱਜ ਸਾਰੇ ਮੈਂਬਰ ਇਕੱਠੇ ਹੋਏ ਨੇ। ਤਕਰੀਬਨ 2 ਮਹੀਨੇ ਬਾਅਦ ਮੀਟਿੰਗ ਹੋਈ ਆ ਅਤੇ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਨੇ ਸਰ ਬਲਵਿੰਦਰ ਸਿੰਘ ਜੀ ਭੂੰਦੜ, ਉਹਨਾਂ ਨੂੰ ਸੱਦਾ ਦਿੱਤਾ ਗਿਆ ਵੀ ਕੀ ਉਹ ਇਸ ਕਮੇਟੀ ਰਾਹੀਂ ਆਪਣੀ ਭਰਤੀ ਜੋ ਜਥੇਦਾਰ ਸਾਹਿਬ ਵੱਲੋਂ ਹੁਕਮ ਹੋਇਆ ਸੀ, ਕੀ ਉਹ ਭਰਤੀ ਕਰਾਉਣੀ ਚਾਹੁੰਦੇ ਨੇ, ਕਿਉਂਕਿ ਸਹਿਯੋਗ ਨਾਲ ਹੀ ਹੋਣੀ ਹੈ ਨਾ। ਤੇ ਅਸੀਂ ਉਹਦੇ ਲਈ ਆਪਦੀ ਪੂਰੀ ਇਮਾਨਦਾਰੀ ਨਾਲ ਪਾਰਦਰਸ਼ੀ ਢੰਗ ਨਾਲ ਆਪਣੀ ਡਿਊਟੀ ਨਿਭਾਉਣ ਨੂੰ ਤਿਆਰ ਆ। ਤੇ ਬਾਕੀ ਉਹ 11 ਤਰੀਕ ਨੂੰ ਆ ਕੇ ਆਪਣਾ ਪੱਖ ਰੱਖ ਦੇਣਗੇ ਬਹਿ ਕੇ ਸਾਰਾ।
ਭਰਤੀ ਚੱਲ ਰਹੀ ਹੈ, ਕੀ ਲੱਗਦਾ ਹਲੇ ਭਰਤੀ ਰੋਕ ਦੇਣੀ ਚਾਹੀਦੀ ਹੈ ਫਿਲਹਾਲ ਤੱਕ?
ਨਹੀਂ ਦੇਖੋ, ਇਹ ਤਾਂ ਅਸੀਂ ਤਾਂ ਕਹਿੰਦੇ ਵੀ ਪ੍ਰਾਰੰਭ ਵਰਡ ਆ ਵੀ ਨਵੇਂ ਸਿਰੇ ਤੋਂ ਭਰਤੀ ਹੋਣੀ ਹੈ ਸਾਰੀ, ਜੇ ਇਸ ਕਮੇਟੀ ਦੀ ਦੇਖ ਰੇਖ ਹੋਊਗੀ। ਉਹ ਸਪਸ਼ਟ ਕਰ ਦੇਣਗੇ ਵੀ ਕੀ ਜਥੇਦਾਰ ਸਾਹਿਬ ਦਾ ਹੁਕਮ ਮੰਨਣਾ ਨਹੀਂ ਮੰਨਣਾ ਉਹ।